ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਈ ਹੈ ਜੀ Dum aloo ਦੀ ਇਹ ਟੇਸਟੀ ਸਬਜ਼ੀ ਬਿਲਕੁਲ ਸੌਖੇ ਤਰੀਕੇ ਦੇ ਨਾਲ, ਤੇ ਤੁਹਾਡੇ ਨਾਲ ਵੀ ਇਹ ਰੈਸਪੀ ਸ਼ੇਅਰ ਕਰਾਂਗੇ। ਵੀਡੀਓ ਨੂੰ ਪਲੀਜ਼ ਪੂਰਾ ਦੇਖਿਓ ਜੀ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਬਣਾਉਣਾ। ਤੇ ਸਭ ਤੋਂ ਪਹਿਲਾਂ ਜੀ ਆਪਾਂ ਲੈ ਲਾਂਗੇ ਆਲੂ। ਇਹ ਮੈਂ ਉਬਾਲ ਲਏ ਸੀ ਜੀ ਇੱਕ ਸੀਟੀ ਆਉਣ ਤੱਕ। ਇਹ ਜੀ ਮੇਰੇ ਕੋਲ ਛੋਟੇ ਸਾਈਜ਼ ਦੇ ਆਲੂ ਨਹੀਂ ਸੀਗੇ, ਤਾਂ ਮੈਂ ਇਹ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਆਲੂ ਲੈ ਲਏ ਨੇ। ਤੁਸੀਂ ਇਸ ਤੋਂ ਛੋਟੇ ਸਾਈਜ਼ ਦੇ ਆਲੂ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਛੋਟੇ ਸਾਈਜ਼ ਦੇ ਆਲੂਆਂ ਦੇ ਨਾਲ ਹੀ ਜਿਹੜਾ Dum aloo ਜਿਹੜਾ ਬਣਦਾ, ਤੇ ਆਪਾਂ ਇਹਨਾਂ ਨੂੰ ਛੋਟੇ ਸਾਈਜ਼ ਕਰਾਂਗੇ ਕੱਟ ਕਰਕੇ, ਠੀਕ ਹੈ ਜੀ। ਤੇ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਕੱਟ ਕਰ ਲਾਂਗੇ। ਦੇਖ ਸਕਦੇ ਹੋ ਤੁਸੀਂ, ਮੈਂ ਦੋ ਪੀਸਸ ਦੇ ਵਿੱਚ ਕੱਟ ਕਰ ਰਹੀ ਹਾਂ। ਤੇ ਲਓ ਜੀ, ਆਪਾਂ ਇਹਨਾਂ ਨੂੰ ਦੋ ਪੀਸਾਂ ਦੇ ਵਿੱਚ ਕੱਟ ਕਰ ਲਿਆ। ਤੇ ਹੁਣ ਜੀ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਛੇਕ ਕਰਾਂਗੇ ਇਹ ਫੋਕ ਦੀ ਮਦਦ ਦੇ ਨਾਲ। ਇਸ ਤਰ੍ਹਾਂ ਕਰਕੇ ਆਪਾਂ ਇਸ ਤਰ੍ਹਾਂ ਦੋ ਦੋ ਸਾਈਡਾਂ 'ਤੇ ਇਸ ਤਰ੍ਹਾਂ ਛੇਕ ਮਾਰਦੇ ਜਾਵਾਂਗੇ, ਤਾਂ ਜੋ ਜਿਹੜਾ ਮਸਾਲਾ ਬਣਾਵਾਂਗੇ ਨਾ ਆਪਾਂ, ਉਹ ਇਹਨਾਂ ਦੇ ਵਿੱਚ ਚੰਗੀ ਤਰ੍ਹਾਂ ਚਲਾ ਜਾਵੇ, ਨਮਕ ਮਿਰਚ, ਤੇ ਜਿਹੜੇ ਆਲੂ ਨੇ ਆਪਣੇ ਉਹ ਫੁਕਲੇ ਜਿਹੇ ਨਾ ਲੱਗਣ, ਹੈ ਨਾ। ਕਈ ਵਾਰ ਹੁੰਦਾ ਨਾ ਆਲੂ ਜਿਹੜੇ ਨੇ ਫੋਕੇ ਫੋਕੇ ਜਿਹੇ ਲੱਗਦੇ ਨੇ, ਤਾਂ ਉਸ ਤਰ੍ਹਾਂ ਨਾ ਹੋਵੇ, ਤਾਂ ਆਪਾਂ ਚੰਗੀ ਤਰ੍ਹਾਂ ਵਿੱਚ ਇਹਨਾਂ ਦੇ ਇਸ ਤਰ੍ਹਾਂ ਛੇਕ ਮਾਰ ਦਾਂਗੇ ਫੋਕ ਦੇ ਨਾਲ। ਤੇ ਹੁਣ ਜੀ ਆਪਾਂ ਮਸਾਲੇ ਦੀ ਤਿਆਰੀ ਕਰਾਂਗੇ। ਤੇ ਉਹਦੇ ਲਈ ਮੈਂ ਪਿਆਜ਼ ਲੈ ਲਿਆ ਤੇ ਇਹਨੂੰ ਮੈਂ ਰਫਲੀ ਇਸ ਤਰ੍ਹਾਂ ਕੱਟ ਲਿਆ ਸੀਗਾ ਮੋਟਾ ਮੋਟਾ, ਕਿਉਂਕਿ ਆਪਾਂ ਗ੍ਰਾਈਂਡ ਕਰਨਾ ਵਾ। ਤੇ ਇਹ ਜੀ ਮੈਂ ਦੋ ਟਮਾਟਰ, ਥੋੜ੍ਹਾ ਜਿਹਾ ਅਦਰਕ ਤੇ ਲਸਣ ਦੀਆਂ ਕਲੀਆਂ, ਤੇ ਇਹ ਜੀ ਹਰੀਆਂ ਮਿਰਚਾਂ ਲਈਆਂ ਨੇ ਥੋੜ੍ਹੀਆਂ ਜਿਹੀ, ਤੁਸੀਂ ਵੀ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੇ ਹੁਣ ਜੀ ਆਪਾਂ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਤੇ ਇਹ ਜੀ ਮੈਂ ਪਿਆਜ਼ਾਂ ਨੂੰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੀ। ਤੁਸੀਂ ਕੁੰਡੀ ਸੋਟੇ ਨਾਲ ਵੀ ਕੁੱਟ ਸਕਦੇ ਹੋ ਤੇ ਬਰੀਕ ਬਰੀਕ ਕੱਟ ਵੀ ਸਕਦੇ ਹੋ, ਉਹ ਜੀ ਤੁਹਾਡੀ ਇੱਛਾ ਹੈ। ਮੈਂ ਇਹਨਾਂ ਨੂੰ ਗ੍ਰਾਈਂਡ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੀ ਮੈਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੀ, ਕਿਉਂਕਿ ਇਸੇ ਗ੍ਰਾਈਂਡਰ ਦੇ ਵਿੱਚ ਮੈਂ ਟਮਾਟਰ, ਅਦਰਕ, ਲਸਣ ਦਾ ਪੇਸਟ ਜਿਹੜਾ ਤਿਆਰ ਕਰਾਂਗੀ। ਤੇ ਇਹ ਜੀ ਆਪਾਂ ਪਲੇਟ ਵਿੱਚ ਕੱਢ ਲਿਆ ਪਿਆਜ਼ਾਂ ਦੇ ਪੇਸਟ ਨੂੰ। ਤੇ ਹੁਣ ਜੀ ਆਪਾਂ ਮਿਰਚਾਂ ਪਾ ਦਾਂਗੇ ਵਿੱਚ ਗ੍ਰਾਈਂਡਰ ਦੇ, ਤੇ ਲਸਣ ਪਾ ਦਿੱਤਾ ਆਪਾਂ। ਤੇ ਅਦਰਕ ਨੂੰ ਮੈਂ ਕੱਟ ਦਾਂਗੀ ਛੋਟਾ ਛੋਟਾ, ਛੋਟੇ ਪੀਸ ਕਰ ਲਾਂਗੇ ਆਪਾਂ ਅਦਰਕ ਦੇ। ਤੇ ਇਸੇ ਤਰ੍ਹਾਂ ਹੀ ਮੈਂ ਟਮਾਟਰਾਂ ਨੂੰ ਵੀ ਕੱਟ ਕੇ ਵਿੱਚ ਪਾ ਦਾਂਗੀ ਬਰੀਕ ਬਰੀਕ, ਤੇ ਇਹਨਾਂ ਨੂੰ ਫਿਰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇਹਨਾਂ ਦੇ ਵਿੱਚ ਜੀ ਆਪਾਂ ਖੜੇ ਮਸਾਲੇ ਦੀ ਵਰਤੋਂ ਨਹੀਂ ਕਰਾਂਗੇ। ਖੜੇ ਮਸਾਲਿਆਂ ਦੀ ਜਗ੍ਹਾ 'ਤੇ ਆਪਾਂ ਇੱਕ ਹੋਰ ਮਸਾਲਾ ਐਡ ਕਰਾਂਗੇ, ਤੇ ਮੈਂ ਤੁਹਾਨੂੰ ਦੱਸਾਂਗੀ ਕਿਹੜਾ ਮਸਾਲਾ ਹੈ ਜੀ। ਉਹ ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ। ਖੜੇ ਮਸਾਲਿਆਂ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਇੱਕ ਵਾਰ ਜ਼ਰੂਰ ਵਰਤ ਕੇ ਦੇਖਿਓ ਤੁਸੀਂ ਉਹ ਮਸਾਲਾ ਵੀ। ਤੇ ਲਓ ਜੀ, ਆਪਾਂ ਟਮਾਟਰ ਕੱਟ ਲਏ ਨੇ ਤੇ ਹੁਣ ਆਪਾਂ ਇਸ ਨੂੰ ਗ੍ਰਾਈਂਡ ਕਰ ਲਾਂਗੇ। ਲਓ ਜੀ, ਆਪਾਂ ਗ੍ਰਾਈਂਡ ਕਰ ਲਿਆ ਵਾ, ਦੇਖ ਸਕਦੇ ਹੋ ਤੁਸੀਂ।
ਤੇ ਹੁਣ ਜੀ ਆਪਾਂ ਕਰਦੇ ਹਾਂ ਮਸਾਲੇ ਦੀ ਤਿਆਰੀ, ਮਸਾਲੇ ਨੂੰ ਫਰਾਈ ਕਰਨ ਦੀ। ਤੇ ਅੱਜ ਕੜਾਹੀ ਰੱਖ ਲਈ ਸੀ ਆਪਾਂ ਗੈਸ ਦੇ ਉੱਪਰ, ਤੇ ਤੇਲ ਪਾ ਲਿਆ ਆਪਾਂ ਉਹਦੇ ਵਿੱਚ। ਤੇ ਹੁਣ ਆਪਾਂ ਵਿੱਚ ਆਲੂਆਂ ਨੂੰ ਜਿਹੜਿਆਂ ਨੂੰ ਫਰਾਈ ਕਰ ਲਾਂਗੇ ਆਪਾਂ ਤੇਲ ਦੇ ਵਿੱਚ। ਹਲਕਾ ਜਿਹਾ ਗੋਲਡਨ ਹੋਣ ਤੱਕ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਆਪਾਂ ਜ਼ਿਆਦਾ ਫਰਾਈ ਨਹੀਂ ਕਰਨਾ, ਕਿਉਂਕਿ ਆਪਾਂ ਪਹਿਲਾਂ ਵੀ ਇਹਨਾਂ ਨੂੰ ਉਬਾਲ ਲਿਆ ਸੀ। ਤੇ ਹੁਣ ਵੀ ਆਪਾਂ ਥੋੜ੍ਹਾ ਜਿਹਾ ਫਰਾਈ ਕਰ ਲਾਂਗੇ ਤੇ ਬਾਅਦ ਵਿੱਚ ਵੀ ਸਬਜ਼ੀ ਦੇ ਵਿੱਚ ਪੱਕਣਗੇ ਥੋੜ੍ਹੀ ਦੇਰ ਲਈ, ਜਦੋਂ ਆਪਾਂ ਮਸਾਲਾ ਰੈਡੀ ਕਰਕੇ ਵਿੱਚ ਪਾਵਾਂਗੇ ਇਹਨਾਂ ਨੂੰ। ਤੇ ਲਓ ਜੀ, ਆਪਣੇ ਆਲੂ ਜਿਹੜੇ ਨੇ ਹੋ ਗਏ ਨੇ ਫਰਾਈ, ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ ਇੱਕ ਬਾਊਲ ਦੇ ਵਿੱਚ। ਤੇ ਹੁਣ ਆਪਾਂ ਜੋ ਤੇਲ ਬਚਿਆ ਹੈ, ਇਹਦੇ ਵਿੱਚ ਹੀ ਜੀ ਆਪਾਂ ਜਿਹੜਾ ਆਪਾਂ ਮਸਾਲਾ ਰੈਡੀ ਕਰਾਂਗੇ ਆਪਾਂ। ਤੇ ਸਭ ਤੋਂ ਪਹਿਲਾਂ ਜੀ ਮੈਂ ਪਿਆਜ਼ ਪਾ ਦਾਂਗੀ। ਪਿਆਜ਼ਾਂ ਦੀ ਜਿਹੜਾ ਆਪਾਂ ਪੇਸਟ ਬਣਾਇਆ ਸੀਗਾ, ਉਹ ਪਾ ਦਾਂਗੇ। ਤੇ ਹਲਕਾ ਜਿਹਾ ਇਸ ਨੂੰ ਭੁੰਨਾਂਗੇ ਆਪਾਂ, ਹਲਕਾ ਜਿਹਾ ਬਰਾਊਨ ਹੋਣ ਤੱਕ। ਤੇ ਲਓ ਜੀ, ਹਲਕਾ ਜਿਹਾ ਬਰਾਊਨ ਹੋ ਗਿਆ ਵਾ, ਦੇਖ ਸਕਦੇ ਤੁਸੀਂ। ਤੇ ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ, ਅਦਰਕ ਤੇ ਲਸਣ ਦਾ ਪੇਸਟ ਜਿਹੜਾ ਬਣਾਇਆ ਸੀਗਾ, ਉਸ ਨੂੰ ਵੀ ਆਪਾਂ ਪਾ ਦਾਂਗੇ। ਤੇ ਇਹ ਲਓ ਜੀ, ਆਪਾਂ ਪਾ ਦਿੰਦੇ ਹਾਂ ਵਿੱਚ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਜੀ, ਤਾਂ ਜੋ ਕੱਚਾਪਨ ਨਾ ਰਵੇ। ਤੇ ਥੋੜ੍ਹਾ ਬਹੁਤ ਬਚਿਆ ਸੀ, ਮੈਂ ਵੀ ਪਾ ਦਾਂਗੀ। ਤੇ ਬਾਕੀ ਦਾ ਇਹ ਜਿਹੜਾ ਰਹਿ ਗਿਆ, ਆਪਾਂ ਬਾਅਦ ਵਿੱਚ ਪਾਣੀ ਪਾ ਕੇ ਇਹਦੇ ਵਿੱਚ ਮਸਾਲੇ 'ਚ ਪਾਵਾਂਗੇ, ਜਦੋਂ ਮਸਾਲਾ ਭੁੱਜ ਜਾਏਗਾ ਆਪਣਾ। ਤੇ ਇਹ ਜੀ ਹੁਣ ਆਪਾਂ ਵਿੱਚ ਪਾ ਦਾਂਗੇ 1 ਚਮਚ ਨਮਕ ਦਾ, ਕਿਉਂਕਿ ਟਮਾਟਰਾਂ ਨੂੰ ਪੱਕਣ ਦੇ ਲਈ ਨਮਕ ਦੀ ਜ਼ਰੂਰਤ ਹੁੰਦੀ ਹੈ ਜੀ। ਤਾਂ ਨਮਕ ਆਪਾਂ ਐਡ ਕਰ ਦਾਂਗੇ, ਜਲਦੀ ਪੱਕ ਜਾਂਦੇ ਨੇ ਟਮਾਟਰ ਜੀ ਨਮਕ ਦੇ ਨਾਲ। ਤੇ ਅੱਜ ਮੈਂ 1 ਚਮਚ ਪਾ ਦਿੱਤੀ ਹੈ ਕਸ਼ਮੀਰੀ ਲਾਲ ਮਿਰਚ। ਇਹ ਕੌੜੀ ਨਹੀਂ ਹੁੰਦੀ ਜੀ, ਬਹੁਤ ਵਧੀਆ ਕਲਰ ਆਉਂਦਾ ਇਹਦੇ ਨਾਲ, ਫਲੇਵਰ ਵੀ ਆਉਂਦਾ ਹੈ। ਤੇ ਇਹ ਜੀ ਅੱਧੇ ਚਮਚ ਆਪਾਂ ਹਲਦੀ ਦਾ ਪਾ ਦਿੱਤਾ। ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ ਮਸਾਲਿਆਂ ਨੂੰ। ਆਪਾਂ ਬੇਸਿਕ ਮਸਾਲੇ ਯੂਜ਼ ਕਰਾਂਗੇ, ਜ਼ਿਆਦਾ ਮਸਾਲੇ ਨਹੀਂ ਵਰਤਾਂਗੇ। ਬਸ ਇੱਕ ਮਸਾਲਾ ਪਾਵਾਂਗੇ ਆਪਾਂ, ਐਂਡ 'ਤੇ ਤੁਹਾਨੂੰ ਦੱਸਾਂਗੇ ਕਿਹੜਾ ਮਸਾਲਾ ਪਾਉਣਾ ਜੀ ਉਹ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਇਹ ਜੀ ਆਪਾਂ ਉਹੀ ਟਮਾਟਰਾਂ ਵਾਲਾ ਜਿਹੜਾ ਪਾਣੀ ਸੀ, ਉਹ ਪਾ ਦਾਂਗੇ ਵਿੱਚ, ਜਿਹਦੇ ਵਿੱਚ ਆਪਾਂ ਟਮਾਟਰ ਗ੍ਰਾਈਂਡ ਕੀਤੇ ਸੀ, ਉਹ ਬਚਿਆ ਸੀ, ਤਾਂ ਉਸ ਨੂੰ ਆਪਾਂ ਵਿੱਚ ਪਾਣੀ ਜਿਹੜਾ ਉਹਦੇ 'ਚ ਪਾ ਕੇ ਆਪਾਂ ਵਿੱਚ ਪਾ ਦਿੱਤਾ। ਤੇ ਹੁਣ ਜੀ ਆਪਾਂ ਇਸ ਨੂੰ ਪੱਕਣ ਦੇਵਾਂਗੇ ਥੋੜ੍ਹੀ ਦੇਰ ਲਈ ਹੋਰ, ਜਿਹੜਾ ਆਪਾਂ ਪਾਣੀ ਪਾਇਆ ਵਾ ਉਹ ਥੋੜ੍ਹਾ ਜਿਹਾ ਸੁੱਕ ਜਾਵੇ। ਤੇ ਲਓ ਜੀ, ਆਪਣਾ ਮਸਾਲਾ ਰੈਡੀ ਹੋ ਗਿਆ ਵਾ। ਤੇ ਉਹਦੇ ਵਿੱਚ ਆਪਾਂ ਪਾ ਦਾਂਗੇ ਆਲੂ ਜਿਹੜੇ ਆਪਾਂ ਫਰਾਈ ਕੀਤੇ ਸੀਗੇ। ਚੰਗੀ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਆਲੂਆਂ ਨੂੰ ਜਿਹੜਾ ਵਾ ਕੋਟ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਵਧੀਆ ਤਰੀਕੇ ਦੇ ਨਾਲ ਆਪਾਂ ਮਸਾਲੇ ਦੇ ਵਿੱਚ ਇਹਨਾਂ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ ਆਲੂਆਂ ਨੂੰ ਹੋਰ ਚੰਗੀ ਤਰ੍ਹਾਂ, ਤਾਂ ਜੋ ਜਿਹੜਾ ਮਸਾਲਾ ਆ ਉਹ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਚਲਾ ਜਾਵੇ। ਤੇ ਇਹ ਜੀ ਆਪਣਾ ਹੈਗਾ ਵਾ ਮਸਾਲਾ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਆਪਾਂ ਪਾਵਾਂਗੇ, ਮੈਜਿਕ ਮਸਾਲਾ ਜੀ ਮੈਗੀ ਦਾ। ਇਹ ਸੱਚੀ ਮੈਜਿਕ ਕਰ ਦਿੰਦਾ ਸਬਜ਼ੀ ਦੇ ਵਿੱਚ। ਇਸ ਨੂੰ ਆਪਾਂ ਪਾ ਦਾਂਗੇ ਵਿੱਚ, ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ।
ਜ਼ਰੂਰ ਇਸਤੇਮਾਲ ਕਰਕੇ ਦੇਖਿਓ ਤੁਸੀਂ। ਤੇ ਲਓ ਜੀ, ਆਪਾਂ ਖੜੇ ਮਸਾਲੇ ਦੀ ਜਗ੍ਹਾ ਤੇ ਇਹ ਮਸਾਲਾ ਐਡ ਕੀਤਾ, ਕਿਉਂਕਿ ਇਹਦੇ ਵਿੱਚ ਸਾਰੇ ਖੜੇ ਮਸਾਲੇ ਹੁੰਦੇ ਨੇ ਜੀ ਗ੍ਰਾਈਂਡ ਕੀਤੇ ਹੋਏ, ਤੇ ਬਹੁਤ ਖੁਸ਼ਬੂ ਹੁੰਦੀ ਹੈ ਵਧੀਆ ਇਹਦੇ ਵਿੱਚੋਂ, ਤੇ ਨਾਲੇ ਬਹੁਤ ਟੇਸਟ ਵੀ ਵੱਧ ਜਾਂਦਾ ਸਬਜ਼ੀ ਦਾ। ਤੇ ਲਓ ਜੀ, ਆਪਾਂ ਮਸਾਲਿਆਂ ਦੇ ਵਿੱਚ ਭੁੰਨ ਲਿਆ ਆਲੂਆਂ ਨੂੰ, ਤੇ ਹੁਣ ਆਪਾਂ ਪਾਣੀ ਪਾ ਦਾਂਗੇ ਜਿੰਨੀ ਕੁ ਆਪਾਂ ਗ੍ਰੇਵੀ ਰੱਖਣੀ ਆ। ਆਪਾਂ ਜ਼ਿਆਦਾ ਪਤਲੀ ਤਰੀ ਨਹੀਂ ਬਣਾਉਣੀ, ਆਪਾਂ ਥੋੜ੍ਹੀ ਜਿਹੀ ਇਸਨੂੰ ਗ੍ਰੇਵੀ ਵਾਲਾ ਰੱਖਾਂਗੇ ਜਿਹੜੇ Dum aloo ਆਪਾਂ ਬਣਾਵਾਂਗੇ। ਤੇ ਹੁਣ ਆਪਾਂ ਪੱਕਣ ਦਿੰਦੇ ਹਾਂ ਜੀ ਪਾਣੀ ਨੂੰ ਥੋੜ੍ਹੀ ਦੇਰ ਲਈ। ਤੇ ਇਹ ਜੀ ਮੈਂ ਵਿੱਚ ਦੋ ਹਰੀਆਂ ਮਿਰਚਾਂ ਕੱਟ ਕੇ ਪਾਈਆਂ ਸੀਗੀਆਂ, ਉਹਨਾਂ ਨੂੰ ਮੈਂ ਦੋ ਪੀਸਾਂ ਦੇ ਵਿੱਚ ਕੱਟ ਲਿਆ ਸੀ ਦੋ ਹਰੀਆਂ ਮਿਰਚਾਂ ਨੂੰ। ਤੇ ਹੁਣ ਆਪਾਂ ਇਹ ਵੀ ਐਡ ਕਰ ਦਾਂਗੇ। ਤੇ ਹੁਣ ਜੀ ਆਪਾਂ ਇਸ ਨੂੰ ਪੱਕਣ ਦਿੰਦੇ ਹਾਂ ਥੋੜ੍ਹੀ ਦੇਰ ਲਈ। ਤੇ ਲਓ ਜੀ, ਆਪਣੀ ਜਿਹੜੀ ਸਬਜ਼ੀ ਹੈ ਤਿਆਰ ਹੋ ਗਈ ਹੈ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਸਬਜ਼ੀ ਆਪਣੀ ਜਿਹੜੀ ਬਣ ਕੇ ਤਿਆਰ ਹੋਈ ਹੈ Dum aloo ਦੀ, ਬਹੁਤ ਜ਼ਿਆਦਾ ਟੇਸਟੀ। ਤੇ ਹੁਣ ਜੀ ਆਪਾਂ ਐਡ ਕਰਾਂਗੇ ਇਹਦੇ ਵਿੱਚ ਦੇਸੀ ਘਿਓ। ਇਹ ਜੀ ਮੈਂ ਇੱਕ ਚਮਚ ਦੇ ਕਰੀਬ ਦੇਸੀ ਘਿਓ ਵਿੱਚ ਐਡ ਕੀਤਾ ਵਾ। ਤੁਸੀਂ ਦੇਸੀ ਘਿਓ ਦੀ ਜਗ੍ਹਾ ਤੇ ਬਟਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਘਰ ਦੀ ਜਿਹੜੀ ਮਲਾਈ ਹੁੰਦੀ ਹੈ ਨਾ ਕੱਢੀ ਹੋਈ ਦੁੱਧ ਦੇ ਉੱਪਰ, ਜਿਹੜੀ ਆਪਾਂ ਨੂੰ ਗਰਮ ਕਰਨ ਤੋਂ ਬਾਅਦ ਦੁੱਧ ਦੇ ਉੱਪਰ ਆਉਂਦੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਬਹੁਤ ਵਧੀਆ ਫਲੇਵਰ ਆਉਂਦਾ ਜੀ ਇਹਦੇ ਨਾਲ ਸਬਜ਼ੀ ਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਮੈਲਟ ਹੋਣ ਦਿੰਦੇ ਹਾਂ ਘਿਓ ਨੂੰ ਵਿੱਚ। ਤੇ ਹੁਣ ਜੀ ਆਪਾਂ ਪਾ ਦਾਂਗੇ ਧਨੀਆ। ਧਨੀਏ ਨੂੰ ਆਪਾਂ ਕੱਟ ਲਿਆ ਸੀ ਪਹਿਲਾਂ, ਤੇ ਇਹ ਜੀ ਹੁਣ ਆਪਾਂ ਧਨੀਆ ਪਾ ਦਾਂਗੇ ਲਾਸਟ ਤੇ। ਧਨੀਏ ਦੇ ਨਾਲ ਸਬਜ਼ੀ ਦੀ ਲੁੱਕ ਹੋਰ ਵੀ ਵੱਧ ਜਾਂਦੀ ਹੈ, ਠੀਕ ਹੈ ਜੀ, ਤੇ ਸਵਾਦ ਤਾਂ ਵੱਧਦਾ ਹੀ ਵੱਧਦਾ ਧਨੀਏ ਦੇ ਨਾਲ। ਤੇ ਹੁਣ ਇਸ ਨੂੰ ਆਪਾਂ ਵਿੱਚ ਮਿਕਸ ਕਰ ਦਾਂਗੇ। ਤੇ ਲਓ ਜੀ, ਆਪਣੀ ਸਬਜ਼ੀ ਬਿਲਕੁਲ ਰੈਡੀ ਹੈ ਜੀ। ਹੁਣ ਆਪਾਂ ਇਸ ਨੂੰ ਰੋਟੀ ਦੇ ਨਾਲ, ਪਰਾਂਠੇ ਦੇ ਨਾਲ ਜਾਂ ਚਾਵਲਾਂ ਦੇ ਨਾਲ ਖਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਹੈ ਜੀ ਇਹ। ਦੇਖ ਸਕਦੇ ਹੋ ਤੁਸੀਂ ਕਿੰਨੀ ਵਧੀਆ ਸਬਜ਼ੀ ਆਪਣੀ ਜਿਹੜੀ ਬਣ ਕੇ ਤਿਆਰ ਹੋਈ ਹੈ, ਕਿੰਨੀ ਵਧੀਆ ਗ੍ਰੇਵੀ ਬਣ ਕੇ ਤਿਆਰ ਹੋਈ ਹੈ ਜੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।